ਜੈਕਾਰਾ ਗੌਸ ਪਾਕ ਗਿਆਰ੍ਹਵੀਂ ਸਰਕਾਰ ਦਾ। ਬੋਲ ਸਾਚੇ ਦਰਬਾਰ ਕੀ। ਜੈਕਾਰਾ ਇੱਛਾਧਾਰੀ ਬਾਬਾ ਜੀ ਦਾ। ਬੋਲ ਸਾਚੇ ਦਰਬਾਰ। ਜੈਕਾਰਾ ਅਨੰਦਪੁਰ ਮਹਾਰਾਜ ਜੀ ਦਾ। ਬੋਲ ਸਾਚੇ ਦਰਬਾਰ ਕੀ। ਜੈਕਾਰਾ ਬਾਬਾ ਮੀਨਾ ਸ਼ਾਹ ਜੀ ਦਾ। ਬੋਲ ਸਾਚੇ ਦਰਬਾਰ ਕੀ ਜੈ।
ਤੁਹਾਨੂੰ ਆਪ ਪਤਾ, ਇਹ ਨਾਗ ਪੰਚਮੀ ਦਾ ਮੇਲਾ ਹੁੰਦਾ ਜੀ ਆਪਣਾ। ਇਹ ਨਾਗ ਪੰਚਮੀ ਦਾ ਮੇਲਾ ਹੈ, ਤੁਸੀਂ ਆ ਕੇ ਦੇਖੋ। ਉਹ ਤਰਲੋਕੀ ਦੇ ਨਾਥ ਹੈ ਜਿਨ੍ਹਾਂ ਦਾ ਮੇਲਾ ਹੈ, ਉਹ ਆਪ ਹੀ ਤੁਹਾਨੂੰ ਦੱਸਣਗੇ ਅਸੀਂ ਕੀ ਚੀਜ਼ ਆ।
ਬਾਬਾ ਜੀ ਮੇਲਾ ਲੈਂਦੇ ਨੇ ਐਤਕੀ ਇੱਕੀਵਾਂ ਮੇਲਾ ਤੇ ਭੰਡਾਰਾ, ਜੋ ਕਿ ਬਾਬਾ ਜੀ ਦੀ ਸੇਵਾ ਹੇਠ ਜੋ ਅਗਲੇ ਸਪਤਾਹ ਆਪਾਂ ਕਰਾਉਣ ਜਾ ਰਹੇ ਹਾਂ। ਮੈਂ ਸਭ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਤੇ ਆ ਕੇ ਇਹਨੂੰ ਸ਼ੋਭਾ ਵਧਾਓ। ਜਿੱਦਾਂ ਆਪਾਂ ਆਪਣੇ ਰਿਸ਼ਤੇਦਾਰਾਂ ਦੇ ਵਿਆਹਾਂ ਵਿੱਚ ਜ਼ਰੂਰ ਪਹੁੰਚਦੇ ਹਾਂ, ਇੱਦਾਂ ਹੀ ਇਹ ਸੋਚੋ ਇਹ ਸਾਡੇ ਮਾਲਕ ਦਾ ਵਿਆਹ ਹੈ।
ਹਮੇਸ਼ਾ ਹੀ ਨਾਰਥ ਹਲਕੇ ਦੀ ਜਿਹੜੀ ਸੰਗਤ ਹੈ, ਉਹ ਇੱਥੇ ਸੇਵਾ ਵੀ ਕਰਦੀ ਹੈ ਔਰ ਬਾਬਾ ਜੀ ਦੇ ਦਰਸ਼ਨ ਕਰਨ ਵੀ ਆਉਂਦੀ ਹੈ। ਮੈਂ ਇਲਾਕਾ ਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਉਨੱਤੀ ਜੁਲਾਈ ਨੂੰ ਸਾਰੇ ਹੀ ਆਪਣਾ ਬਾਬਾ ਜੀ ਦਰਬਾਰ ਵਿਖੇ ਇੱਥੇ ਹਾਜ਼ਰ ਹੋ ਕੇ ਬਾਬਾ ਜੀ ਦਾ ਆਸ਼ੀਰਵਾਦ ਲਓ।
ਦਰਬਾਰ ਸ਼੍ਰੀ ਸੱਚਖੰਡ ਲੱਖਾ ਦਾ ਦਾਤਾ ਦਰਬਾਰ ਮੀਨਾ ਸ਼ਾਹ ਜੀ ਡ੍ਰੀਮਲੈਂਡ ਹੈਬੋਵਾਲ ਵਿਖੇ ਜੋ ਹਰ ਸਾਲ ਦੀ ਤਰ੍ਹਾਂ ਬਾਬਾ ਜੀ ਮੇਲਾ ਲੈਂਦੇ ਨੇ, ਐਤਕੀ ਇੱਕੀਵਾਂ ਮੇਲਾ ਤੇ ਭੰਡਾਰਾ, ਜੋ ਕਿ ਬਾਬਾ ਜੀ ਦੀ ਸੇਵਾ ਹੇਠ ਜੋ ਅਗਲੇ ਸਪਤਾਹ ਆਪਾਂ ਕਰਾਉਣ ਜਾ ਰਹੇ ਹਾਂ। ਮੈਂ ਸਭ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਜੋ ਕਿ ਮੇਲਾ ਉਨੱਤੀ ਜੁਲਾਈ ਦੋ ਹਜ਼ਾਰ ਪੱਚੀ ਨੂੰ ਡ੍ਰੀਮਲੈਂਡ ਹੈਬੋਵਾਲ ਵਿਖੇ ਹੋਏਗਾ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ, ਜਿਵੇਂ ਹੁਣੇ ਥੋੜ੍ਹੀ ਦੇਰ ਪਹਿਲਾਂ ਬਾਬਾ ਜੀ ਨੂੰ ਸੱਦਾ ਦੇ ਕੇ ਹਟੇ ਹਾਂ, ਤੇ ਲੁਧਿਆਣਾ ਵਾਸੀਆਂ ਨੂੰ ਸੱਦਾ ਦਿੰਦਾ ਹੋਇਆ ਮੈਂ ਬੇਨਤੀ ਕਰੂੰਗਾ ਕਿ ਜਿਵੇਂ ਹਰ ਸਾਲ ਸਾਰੀ ਸੰਗਤ ਦਰਬਾਰ ਦੇ ਵਿੱਚ ਇਕੱਠੀ ਹੁੰਦੀ ਹੈ, ਮਨੋਕਾਮਨਾ ਮੰਗਦੀ ਹੈ, ਆਸ਼ੀਰਵਾਦ ਪ੍ਰਾਪਤ ਕਰਦੀ ਹੈ, ਉਸੇ ਹੁਕਮ ਅਨੁਸਾਰ ਬਾਬਾ ਜੀ ਦੇ ਸਤਾਈ ਜੁਲਾਈ ਨੂੰ ਜੋ ਮੇਲਾ ਹੋਣ ਜਾ ਰਿਹਾ, ਕਿ ਸਾਰੀ ਸੰਗਤ ਵੱਧ ਚੜ੍ਹ ਕੇ ਪਰਿਵਾਰ ਸਮੇਤ ਮੇਲੇ ਵਿਖੇ ਹਾਜ਼ਰੀ ਭਰੋ, ਪ੍ਰਭੂ ਚਰਨਾਂ ਦੇ ਵਿੱਚ ਆਸ਼ੀਰਵਾਦ ਪ੍ਰਾਪਤ ਕਰੋ ਤੇ ਭੰਡਾਰੇ ਦੇ ਵਿੱਚ ਸਹਿਯੋਗ ਕਰੋ। ਤੇ ਮੈਂ ਆਪਣੇ ਵੱਲੋਂ, ਐਮਐਲਏ ਬੱਗਾ ਜੀ ਵੱਲੋਂ ਤੇ ਖਾਸ ਤੌਰ ਤੇ ਮੁੱਖ ਸੇਵਾਦਾਰ ਬਾਬਾ ਮੀਨਾ ਸ਼ਾਹ ਜੀ, ਸੰਜੀਵ ਜੀ ਤੇ ਉਹਨਾਂ ਦੀ ਸਾਰੀ ਕਮੇਟੀ, ਜੈਨ ਸਾਹਿਬ, ਸਾਰਿਆਂ ਵੱਲੋਂ, ਕਮੇਟੀ ਵੱਲੋਂ ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ, ਖਾਸ ਤੌਰ ਤੇ ਸਾਰੇ ਪਰਿਵਾਰਾਂ ਨੂੰ ਹੈਬੋਵਾਲ ਦੇ, ਕਿ ਸਾਰੇ ਆ ਕੇ ਨਤਮਸਤਕ ਹੋ ਕੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਤੇ ਭੰਡਾਰੇ ਦੇ ਵਿੱਚ ਸਹਿਯੋਗ ਕਰੋ।
ਜੈ ਸੱਚੀਦਾਨੰਦ ਜੀ। ਜਿਹੜਾ ਇਹ ਭੰਡਾਰਾ ਤੁਹਾਡੇ ਸਭ ਬੱਚਿਆਂ ਦੇ, ਸਭ ਭਗਤਾਂ ਦੇ, ਭਗਤਾਨੀਆਂ ਦੇ ਸੰਯੋਗ ਨਾਲ ਹੋਣ ਜਾ ਰਿਹਾ। ਇਹ ਆਪਣਾ ਸਤਾਈ, ਅਠਾਈ, ਉਨੱਤੀ ਜੁਲਾਈ ਨੂੰ ਦੋ ਹਜ਼ਾਰ ਪੰਜ ਪੱਚੀ ਵਿੱਚ ਮਨਾਇਆ ਜਾ ਰਿਹਾ, ਜਿਹੜਾ ਕਿ ਸਭ ਭਗਤ ਭਗਤਾਨੀਆਂ ਇੱਥੇ ਪਹੁੰਚ ਕੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਤੇ ਬਾਬਾ ਜੀ ਦੇ ਨਤਮਸਤਕ ਹੋਣ। ਤੇ ਭੰਡਾਰੇ ਦਾ ਇਹ ਇੱਕ ਤਰ੍ਹਾਂ ਦੇ ਜਿਹੜੇ ਭੰਡਾਰਾ ਨਾ, ਇਹ ਸੱਚਖੰਡ ਦਾ ਭੰਡਾਰਾ, ਤੇ ਸੱਚਖੰਡ ਦੇ ਵਿੱਚ ਆ ਕੇ ਨਤਮਸਤਕ ਹੋਵੋ। ਨਤਮਸਤਕ ਹੋ ਕੇ ਤੁਹਾਨੂੰ ਪਤਾ ਚੱਲੂਗਾ ਵੀ ਅਸੀਂ ਕਿਹੜੀ ਕਿਹੜੇ ਮਾਲਕ ਨੂੰ ਨਤਮਸਤਕ ਹੋਏ ਹਾਂ ਤੇ ਸਾਡੀਆਂ ਕਿਹੜੀਆਂ ਇੱਛਾ ਪੂਰੀਆਂ ਹੋਈਆਂ। ਤੁਹਾਡੀਆਂ ਹਰ ਇੱਛਾ ਪੂਰੀਆਂ ਹੋਣਗੀਆਂ ਤੇ ਆ ਕੇ ਇਹਨੂੰ ਸ਼ੋਭਾ ਵਧਾਓ। ਜਿੱਦਾਂ ਆਪਾਂ ਆਪਣੇ ਰਿਸ਼ਤੇਦਾਰਾਂ ਦੇ ਵਿਆਹਾਂ ਵਿੱਚ ਜ਼ਰੂਰ ਪਹੁੰਚਦੇ ਹਾਂ, ਇੱਦਾਂ ਹੀ ਇਹ ਸੋਚੋ ਇਹ ਸਾਡੇ ਮਾਲਕ ਦਾ ਵਿਆਹ ਹੈ, ਅਸੀਂ ਪਹੁੰਚ ਕੇ ਸਭ ਨੇ ਨਤਮਸਤਕ ਹੋ ਕੇ ਸਭ ਨੇ ਆਸ਼ੀਰਵਾਦ ਪ੍ਰਾਪਤ ਕਰਨਾ ਹੈ।
ਬਾਬਾ ਜੀ, ਕਿਹੜੇ ਕਿਹੜੇ ਕਲਾਕਾਰ ਆ ਰਹੇ ਹੈਗੇ ਆ?
ਦੇਖੋ ਜੀ, ਇਹਦੇ ਵਿੱਚ ਬਿੰਦਰ ਕਵਾਲ, ਹਰਮੇਸ਼ ਰੰਗੀਲਾ, ਗਿੱਲ ਸਿਸਟਰ ਤੇ ਆਪਣਾ ਬਾਵਕ ਜੱਗੀ ਆ ਰਿਹਾ ਜੀ।
ਗਿੱਲ ਸਿਸਟਰ,
ਤੇ ਤੇ ਆਪਣਾ ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜਾ?
ਸੁਰਿੰਦਰ ਬਾਵਾ,
ਸੁਰਿੰਦਰ ਬਾਵਾ ਲੌਂਸਰ ਹੈ ਹੀ ਆਪਣਾ ਪੱਕਾ ਜੀ।
ਹੂੰ।
ਜੀ ਜੀ ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜਾ?
ਸ਼ਹਿਰ ਵਾਸੀਆਂ ਨੂੰ ਕੀ, ਪੂਰੇ ਭਾਰਤ ਵਾਸੀਆਂ ਨੂੰ ਸਾਡਾ ਇਹ ਆ, ਬਾਹਰਲੇ ਦੇਸ਼ਾਂ ਨੂੰ ਵੀ ਆ ਵੀ ਆ ਕੇ ਇੱਕ ਵਾਰ ਮੇਲੇ ਦੇ ਵਿੱਚ ਨਤਮਸਤਕ ਹੋ ਕੇ ਦੇਖੋ, ਤੁਹਾਨੂੰ ਆਪ ਪਤਾ। ਇਹ ਨਾਗ ਪੰਚਮੀ ਦਾ ਮੇਲਾ ਹੁੰਦਾ ਜੀ ਆਪਣਾ, ਇਹ ਨਾਗ ਪੰਚਮੀ ਦਾ ਮੇਲਾ, ਤੁਸੀਂ ਆ ਕੇ ਦੇਖੋ। ਉਹ ਤਰਲੋਕੀ ਦੇ ਨਾਥ ਹੈ ਜਿਨ੍ਹਾਂ ਦਾ ਮੇਲਾ, ਉਹ ਆਪ ਹੀ ਤੁਹਾਨੂੰ ਦੱਸਣਗੇ ਅਸੀਂ ਕੀ ਚੀਜ਼ ਆ।
ਡ੍ਰੀਮਲੈਂਡ ਵਿਖੇ ਦਰਬਾਰ ਸੱਚਖੰਡ ਲੱਖ ਦਾਤਾ ਦੇ ਵੱਲੋਂ ਹਰ ਸਾਲ ਜਿਹੜਾ ਨਾਗ ਪੰਚਮੀ ਦੇ ਸ਼ੁਭ ਦਿਹਾੜੇ ਤੇ ਸਾਡੇ ਬੜੇ ਸਤਿਕਾਰਯੋਗ ਮਾਤਾ ਬਾਬਾ ਮੀਨਾ ਸ਼ਾਹ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਇੱਕੀਵਾਂ ਮੇਲਾ ਉਨੱਤੀ ਜੁਲਾਈ ਦੋ ਹਜ਼ਾਰ ਪੱਚੀ ਨੂੰ ਕਰਵਾਇਆ ਜਾ ਰਿਹਾ, ਉਸ ਦੇ ਵਿੱਚ ਸਾਡੇ ਐਮ ਐਲ ਏ ਸਾਹਿਬ ਆਪ ਗੋ ਐਡਵੋਕੇਟ ਗੌਰਵ ਬੱਗਾ ਖੁਰਾਨਾ ਜੀ, ਚੌਧਰੀ ਮਦਨ ਲਾਲ ਬੱਗਾ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਹਮੇਸ਼ਾ ਹੀ ਨੌਰਥ ਹਲਕੇ ਦੀ ਜਿਹੜੀ ਸੰਗਤ ਹੈ ਉਹ ਇੱਥੇ ਸੇਵਾ ਵੀ ਕਰਦੀ ਹੈ ਔਰ ਬਾਬਾ ਜੀ ਦੇ ਦਰਸ਼ਨ ਕਰਨ ਵੀ ਆਉਂਦੀ ਹੈ। ਮੈਂ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਉਨੱਤੀ ਜੁਲਾਈ ਨੂੰ ਸਾਰੇ ਹੀ ਆਪਣਾ ਬਾਬਾ ਜੀ ਦਰਬਾਰ ਵਿਖੇ ਇੱਥੇ ਹਾਜ਼ਰ ਹੋ ਕੇ ਬਾਬਾ ਜੀ ਦਾ ਆਸ਼ੀਰਵਾਦ ਲਓ, ਕਿਉਂਕਿ ਪੰਜਾਬ ਦੀ ਜਿਹੜੀ ਧਰਤੀ ਹੈ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਹੈ ਔਰ ਉਸ ਧਰਤੀ ਦੇ ਉੱਤੇ ਬਾਬਾ ਜੀ ਵੱਲੋਂ ਹਰ ਸਾਲ ਮੇਲਾ ਵੀ ਕਰਾਇਆ ਜਾਂਦਾ, ਮਾਤਾ ਜੀ ਦੀ ਚੌਂਕੀ ਵੀ ਕਰਾਈ ਜਾਂਦੀ, ਜਗਰਾਤੇ ਵੀ ਕਰਾਏ ਜਾਂਦੇ ਆ। ਇਹ ਇੱਕ ਬਹੁਤ ਵੱਡੀ ਉਦਾਹਰਨ ਹੈ ਵੀ ਸਾਡਾ ਆਪਸੀ ਏਕਤਾ ਤੇ ਭਾਈਚਾਰਾ ਜਿਹੜਾ ਇਸ ਤਰ੍ਹਾਂ ਬਰਕਰਾਰ ਰਹੇਗਾ ਔਰ ਪੰਜਾਬ ਜਿਹੜਾ ਹੈਗਾ ਅਗਾਂਹ ਵਧੂ ਸੋਚ ਵੱਲ ਜਾਏਗਾ। ਜੈ ਹਿੰਦ, ਜੈ ਭਾਰਤ।